ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ, ਕਿਹੜੀ ਜਗ੍ਹਾ ਤੋਂ?
ਸਰ, ਮੈਂ ਜਲੰਧਰ ਤੋਂ ਹਾਂ ਤੇ ਮੇਰੇ ਮਾਤਾ ਜੀ ਨੂੰ ਬਹੁਤ ਪ੍ਰੋਬਲਮ ਸੀਗੀ ਤੇ ਉਹਨਾਂ ਨੂੰ
ਨਹੀਂ, ਇੱਕ ਅਸੀਂ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ ਤੁਹਾਨੂੰ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਮਾਤਾ ਲਈ ਤੁਸੀਂ ਲੈ ਕੇ ਗਏ ਸੀ, ਉਹ ਤੋਂ ਵਰਤਣ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ ਮਾਤਾ ਨੂੰ?
ਐਕਚੁਅਲੀ ਮਾਤਾ ਨੂੰ ਸਟਾਰਟਿੰਗ ਤੋਂ ਪਹਿਲਾਂ ਪੈਰਾਲਾਈਜ਼ ਦੀ ਪ੍ਰੋਬਲਮ ਸੀਗੀ। ਨੌ ਦਸ ਮਹੀਨੇ ਹੋ ਗਏ ਸੀ ਉਹਨਾਂ ਨੂੰ ਮੈਡੀਸਨ ਖਾਂਦੇ ਨੂੰ, ਤਾਂ ਕੋਈ ਰਿਜ਼ਲਟ ਨਹੀਂ ਮਿਲਿਆ। ਉਸ ਤੋਂ ਬਾਅਦ ਉਹਨਾਂ ਦੀ ਬਿਲਕੁਲ ਹੀ ਭੁੱਖ ਮਰ ਗਈ, ਦੋ ਤਿੰਨ ਮਹੀਨੇ ਤੋਂ ਰੋਟੀ ਵੀ ਨਹੀਂ ਖਾ ਰਹੇ ਸੀ, ਤਾਂ ਰੋਟੀ ਬਿਲਕੁਲ ਬੰਦ ਹੋ ਗਈ ਸੀ। ਤਾਂ ਫਿਰ ਮੈਂ ਇਹਨਾਂ ਦੀ ਐਡ ਦੇਖੀ ਸੀ ਬੋਡੀ ਸਰਵਿਸ ਦੀ ਸੋਸ਼ਲ ਮੀਡੀਆ ਤੋਂ, ਤੇ ਉਹ ਮੈਂ ਟਰਾਈ ਕੀਤਾ। ਅੱਜ ਮੈਨੂੰ ਵੀਹ ਦਿਨ ਹੋ ਗਏ ਉਹਨਾਂ ਨੂੰ ਵਰਤਦੇ ਨੂੰ, ਤਾਂ ਮੇ- ਮੇਰੇ ਮਾਤਾ ਨੂੰ ਤੀਹ ਤੋਂ ਚਾਲੀ ਪਰਸੈਂਟ ਰਿਕਵਰੀ ਹੋ ਗਈ ਆ। ਬੈਟਰ ਆ ਹੁਣ।
ਮਤਲਬ ਰੋਟੀ ਵਗੈਰਾ ਖਾ ਲੈਂਦੇ ਆ ਸਾਰਾ?
ਹਾਂਜੀ ਹਾਂਜੀ ਰੋਟੀ ਵੀ ਖਾਂਦੇ ਪਏ ਆ ਹੁਣ, ਜੋ ਚੀਜ਼ ਚਾਹੀਦੀ ਉਹਨਾਂ ਨੂੰ ਸਭ ਖਾਂਦੇ ਪਏ ਆ ਹੁਣ।
ਪਹਿਲਾਂ ਪਚਦੀ ਨਹੀਂ ਸੀ?
ਪਹਿਲਾਂ ਪਚਦੀ ਨਹੀਂ ਸੀ, ਵੋਮਿਟ ਹੋ ਜਾਂਦੀ ਸੀ ਨਾਲ ਹੀ।
ਅੱਛਾ, ਵੋਮਿਟਿੰਗ ਹੋ ਜਾਂਦੀ।
ਹਾਂਜੀ।
ਠੀਕ ਹੈ ਜੀ। ਤੇ ਪਹਿਲਾਂ ਮੈਡੀਸਨ ਕਿੰਨੀਆਂ ਖਾਧੀਆਂ ਜਾਂ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ
ਹਾਂਜੀ, ਪਹਿਲਾਂ ਹਸਪੀਟਲ ਐਡਮਿਟ ਵੀ ਕਰਵਾਇਆ, ਮੈਡੀਸਨਸ ਵੀ ਖਾਧੀਆਂ, ਅੰਗਰੇਜ਼ੀ ਦਵਾਈਆਂ ਖਾਧੀਆਂ, ਪਰ ਉਹਦੇ ਨਾਲ ਬਿਲਕੁਲ ਭੁੱਖ ਹੀ ਬਿਲਕੁਲ ਮਰ ਗਈ ਸੀਗੀ। ਪਰ ਹੁਣ ਰਿਕਵਰੀ ਨਹੀਂ ਹੋ ਰਹੀ ਸੀ ਜੀ।
ਰਿਕਵਰ ਨਹੀਂ ਹੋ ਰਿਹਾ ਸੀ। ਹੁਣ ਬਿਲਕੁਲ ਠੀਕ ਹੈ ਜੀ?
ਹਾਂਜੀ, ਹੁਣ ਜਦੋਂ ਦਾ ਇਹ ਬੋਡੀ ਸਰਵਿਸ ਪੈਕ ਸ਼ੁਰੂ ਕੀਤਾ, ਉਦੋਂ ਦੀ ਰੋਟੀ ਵਗੈਰਾ ਖਾਣ ਲੱਗ ਪਏ, ਵਧੀਆ ਆ।
ਠੀਕ ਹੈ ਜੀ। ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਾਨੂੰ ਬੋਡੀ ਸਰਵਿਸ ਪੈਕ ਜ਼ਰੂਰ ਟਰਾਈ ਕਰਨਾ ਚਾਹੀਦਾ, ਜਿਹਦੇ ਨਾਲ ਬਹੁਤ ਬੈਨੀਫਿਟ ਹੁੰਦੇ ਆ।
ਓਕੇ।
Thank you.
ਧੰਨਵਾਦ।
Thank you.